ਬਹੁਤ ਸੋਹਣੀ ਆ ਮਕੈਨੀਕਲ, ਬਹੁਤ ਸੋਹਣੀ ਗੱਡੀ ਹੈ ਜੀ।
ਠੀਕ ਹੈ ਜੀ।
ਬਿਲਕੁਲ ਓਕੇ ਆ ਮਕੈਨੀਕਲ।
ਵੀਰੋ, ਆਪਾਂ ਪਹੁੰਚ ਚੁੱਕੇ ਆ ਲੱਕੀ ਵੀਰੇ ਕੋਲੇ। ਹੋਰ ਵੀ ਲੱਕੀ ਵੀਰੇ, ਕੀ ਹਾਲ ਹੈ?
ਹੋਰ ਜੀ ਬਾਈ ਜੀ, ਠੀਕ ਠਾਕ ਜੀ।
ਤੇ ਬਾਈ ਕੋਲੇ ਬਹੁਤ ਸੋਹਣੀ ਗੱਡੀ ਖੜੀ ਹੈ, Honda ਦੀ ਅਮੇਜ਼। ਤੇ ਲੱਕੀ ਵੀਰੇ, ਗੱਡੀ ਬਹੁਤ ਸੋਹਣੀ ਹੈ ਨਾ, ਸਾਨੂੰ ਪਤਾ ਲੱਗਿਆ। ਤੇ ਗੱਡੀ ਦੀ ਮਾੜਾ ਆਊਟਰ ਲੁੱਕ ਬਾਰੇ ਚੈੱਕ ਕਰਾਓ ਸਾਨੂੰ।
ਗੱਡੀ ਵੀਰੇ ਵਾਈਟ ਕਲਰ ਹੈ।
ਹਾਂਜੀ।
HR number ਹੈ ਜੀ।
ਠੀਕ ਹੈ।
NOC customer ਦੇ ਨਾਮ ਤੇ ਆਊਗੀ ਜੀ।
ਠੀਕ ਹੈ।
ਠੀਕ ਹੈ ਜੀ। ਗੱਡੀ ਦੀਆਂ ਵੀਰੇ ਸਾਈਡਾਂ ਟੱਚਿੰਗ ਹੈ।
ਸਾਈਡਾਂ ਟੱਚਿੰਗ ਹੈ ਜੀ।
ਹਾਂਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ।
ਠੀਕ ਹੈ। ਇੰਜਨ ਗੇਅਰ ਦੀ ਗੱਡੀ ਜਮਾ ਓਕੇ ਆ ਤੇ ਜਿਹੜੀਆਂ ਸਾਈਡਾਂ
ਹਾਂਜੀ ਵੀਰ ਜੀ, ਸਾਈਡਾਂ ਟੱਚਿੰਗ ਹੈ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ।
HR number ਹੈ ਜੀ ਹੈ।
ਹਾਂ, ਬਾਕੀ ਭਾਜੀ ਤੁਸੀਂ ਆਓ, ਤੁਹਾਨੂੰ ਗੱਡੀ ਦਾ ਇੰਜਨ ਤੇ ਅੰਦਰੋਂ ਇੰਟੀਰੀਅਰ ਦਿਖਾਉਣੇ ਆ।
ਹਾਂਜੀ ਹਾਂਜੀ।
ਇੰਜਨ ਤੇ ਇੰਟੀਰੀਅਰ ਬਹੁਤ ਸੋਹਣੀ ਆ, ਮਕੈਨੀਕਲ ਬਹੁਤ ਸੋਹਣੀ ਗੱਡੀ ਹੈ ਜੀ।
ਠੀਕ ਹੈ ਜੀ।
ਬਿਲਕੁਲ ਓਕੇ ਆ ਮਕੈਨੀਕਲ।
ਲਓ ਜੀ, ਆਪਾਂ ਇੰਟੀਰੀਅਰ ਚੈੱਕ ਕਰਦੇ।
ਸਭ ਤੋਂ ਪਹਿਲਾਂ ਵੀਰ ਜੀ ਤੁਸੀਂ ਅੰਦਰ ਇੰਟੀਰੀਅਰ ਦੇਖੋ ਗੱਡੀ ਦਾ।
ਲਓ ਜੀ ਦੋਸਤੋ, ਗੱਡੀ ਦੀਆਂ ਸ਼ੀਟਾਂ ਸ਼ੂਟਾਂ ਦੇਖੋ, ਬਹੁਤ ਸੋਹਣੀਆਂ ਪਈਆਂ ਨੇ। ਤੇ ਇੰਟੀਰੀਅਰ ਚੈੱਕ ਕਰੋ ਜੀ, ਡੈਸ਼ਬੋਰਡ। ਤੇ ਲਓ ਜੀ, ਪਿੱਛੋਂ ਵੀ ਆਪਾਂ ਸ਼ੀਟ ਇੱਕ ਵਾਰ ਦਿਖਾ ਦਿੰਦੇ ਹਾਂ ਗੱਡੀ ਦੀ। ਲਓ ਜੀ, ਬਹੁਤ ਸੋਹਣੀ ਤੇ ਵਧੀਆ ਗੱਡੀ ਬਾਈ ਹੋਰਾਂ ਕੋਲ ਖੜੀ ਹੈ।
ਆਓ ਜੀ ਵੀਰ ਜੀ, ਡਿੱਗੀ ਚੈੱਕ ਕਰੋ ਵੀਰੇ ਗੱਡੀ ਦੀ।
ਡਿੱਗੀ ਚੈੱਕ ਕਰ ਲੈਂਦੇ ਜੀ ਆਪਾਂ। ਲਓ ਜੀ, ਸਟਿੱਪਣੀ ਆ ਗਈ ਜੀ। ਠੀਕ ਹੈ ਜੀ। ਲਓ ਜੀ, HR number ਹੈਗਾ ਤੇ ਬਹੁਤ ਵਧੀਆ ਗੱਡੀ ਹੈ ਜੀ।
ਠੀਕ ਹੈ ਜੀ।
ਵੀਰ ਹੋਰ ਕਹਿੰਦੇ ਵੀ ਕੱਲੀਆਂ ਸਾਈਡਾਂ ਜਿਹੜੀਆਂ ਉਹ ਥੋੜੀਆਂ ਬਹੁਤੀਆਂ ਟੱਚਿੰਗ ਜ਼ਰੂਰ ਨੇ। ਤੇ ਟਾਇਰ ਕਿੰਨੇ ਕੁ ਪਰਸੈਂਟ ਆ ਬਾਈ?
ਟਾਇਰ ਵੀਰੇ 60% ਪਏ ਜੀ।
60% ਬਾਈ ਜੀ ਟਾਇਰ ਪਏ ਨੇ।
ਹਾਂਜੀ, ਆਓ ਵੀਰੇ, ਗੱਡੀ ਦੀ ਤੁਹਾਨੂੰ ਸਟਾਰਟਿੰਗ ਦਿਖਾਉਣੇ ਆ ਜੀ।
ਤੇ ਹਾਂਜੀ, ਲਓ ਜੀ, ਬਹੁਤ ਵਧੀਆ ਸਟਾਰਟਿੰਗ ਹੈਗੀ, ਵਧੀਆ ਸੈਲਫ ਚੱਕੀ ਹੈ, ਕੋਈ ਰਾਉਂਡ ਨਹੀਂ ਲਿਆ ਗੱਡੀ ਨੇ।
ਨਾਲ ਹੀ ਵੀਰ ਜੀ ਆਓ, ਤੁਹਾਨੂੰ ਮੈਂ ਦਿਖਾਨਾ ਗੱਡੀ ਦਾ ਇੰਜਨ ਦੇਖੋ ਕਿੰਨਾ ਨੀਟ ਐਂਡ ਕਲੀਨ ਹੈ ਜੀ, ਬਿਲਕੁਲ ਸਾਫ਼,
ਲਓ ਜੀ, ਬਹੁਤ ਵਧੀਆ ਇੰਜਣ ਆ ਜੀ ਤੇ ਕੋਈ ਐਕਸਟਰਾ ਕੋਈ ਆਵਾਜ਼ ਨਹੀਂ ਆ ਰਹੀ ਇੰਜਨ ਚੋਂ। ਤੇ
ਕੋਈ ਬਲੋ ਨਹੀਂ ਜੀ ਗੱਡੀ ਦੇ ਇੰਜਨ 'ਚ, ਚੈੱਕ ਕਰ ਸਕਦੇ ਹੋ।
ਕੋਈ ਹਾਂਜੀ ਹਾਂ।
ਕੋਈ ਧੂੰਆਂ ਨਹੀਂ ਦਿਖਾ ਰਹੀ ਵੀਰੇ, ਪਿੱਛੋਂ ਚੈੱਕ ਕਰ ਸਕਦੇ ਹੋ ਤੁਸੀਂ।
ਲਓ ਜੀ ਮਿੱਤਰੋ, ਹਰਿਆਣਾ ਨੰਬਰ ਗੱਡੀ ਹੈ,
ਇੰਜਨ ਮਕੈਨੀਕਲ ਓਕੇ ਹੈ।
PB 51B ਤੇ ਸਾਈਡਾਂ ਟੱਚਿੰਗ ਨੇ ਗੱਡੀ ਦੀਆਂ। ਅੰਦਰੋਂ ਬਾਹਰੋਂ ਗੱਡੀ ਬਹੁਤ ਸੋਹਣੀ ਤੇ ਸਾਫ਼ ਹੈਗੀ। ਤੇ ਬਈ ਜੇ ਆਪਾਂ ਗੱਡੀ ਦੇ ਮਾਡਲ ਦੀ ਗੱਲ ਕਰੀਏ ਤਾਂ ਕਿਹੜਾ ਮਾਡਲ ਆ ਗੱਡੀ?
ਵੀਰੇ 15 ਮਾਡਲ ਹੈ ਜੀ ਗੱਡੀ, ਐਸ ਵੇਰੀਐਂਟ ਹੈ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, NOC customer ਦੇ ਨਾਮ ਦੀ ਆਊਗੀ ਵੀਰੇ, ਫਸਟ ਓਨਰ ਹੈ ਜੀ ਗੱਡੀ।
ਠੀਕ ਹੈ ਜੀ, ਠੀਕ ਹੈ। ਫਸਟ ਓਨਰ ਗੱਡੀ ਹੈ।
ਹਾਂਜੀ।
ਲਓ ਵੀ ਮਿੱਤਰੋ, ਫਸਟ ਓਨਰ ਗੱਡੀ ਹੈਗੀ, NOC ਹੈ ਜਿਹੜੀ ਉਹ ਬਾਈ ਹੋਰੇ ਕਹਿੰਦੇ ਵੀ ਆਪਾਂ ਕਸਟਮਰ ਦੇ ਨਾਂ ਤੇ ਹੀ ਕੱਟ ਕੇ ਦੇਵਾਂਗੇ।
ਹਾਂਜੀ।
ਤੇ ਹਰਿਆਣਾ ਨੰਬਰ ਹੈ ਜੀ। ਗੱਡੀ ਦੀ ਸਟਾਰਟਿੰਗ ਵੀ ਆਪਾਂ ਦੇਖ ਲਈ ਹੈ, ਅੰਦਰੋਂ ਬਾਹਰੋਂ ਗੱਡੀ ਬਹੁਤ ਸਾਫ਼ ਹੈਗੀ। ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕਿੱਥੋਂ ਤੱਕ ਗੱਡੀ ਆਪਾਂ ਕਸਟਮਰ ਨੂੰ ਦੇਣੀ ਹੈ?
ਰੇਟ ਵੀਰੇ 280 ਆਸਕਿੰਗ ਪ੍ਰਾਈਸ ਹੈ ਜੀ।
ਠੀਕ ਹੈ ਜੀ,
ਬਾਕੀ ਵੀਰੇ ਮੌਕੇ ਤੇ ਨੈਗੋਸੀਏਸ਼ਨ ਹੋ ਜੂਗੀ,
ਠੀਕ ਹੈ ਜੀ, ਮੌਕੇ ਤੇ ਜਿਹੜਾ ਉਹ ਮਾਨਤਾਨ ਹੋ ਜਾਊਗਾ।
ਟੇਬਲ ਟਾਕ ਤੇ ਹੋ ਜੂਗਾ ਜੀ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਜੀ, ਬਹੁਤ ਹੀ ਵਾਜਬ ਰੇਟ ਤੇ ਦੋਸਤੋ ਗੱਡੀ ਆਪਾਂ ਨੂੰ ਇਹ ਮਿਲ ਰਹੀ ਹੈਗੀ ਤੇ ਹਰਿਆਣਾ ਨੰਬਰ ਗੱਡੀ ਹੈ, 15 ਮਾਡਲ। ਕਿੰਨਾ ਦੱਸਿਆ ਤੁਸੀਂ ਰੇਟ? 280?
ਹਾਂਜੀ, ਬਾਕੀ ਵੀਰੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ ਤੇ ਉਹਨੂੰ ਮੈਂ ਆਪਦੇ ਵੱਲੋਂ 5000 ਰੁਪਇਆ ਐਕਸਟਰਾ ਡਿਸਕਾਊਂਟ ਦੇਵਾਂਗਾ।
ਹਾਂਜੀ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਵੀਰੇ। ਲਓ ਵੀ ਦੋਸਤੋ, ਜੋ ਵੀ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਹੋਰਾਂ ਕੋਲੇ ਤੇ ਉਹਨਾਂ ਨੂੰ 5000 ਰੁਪਿਆ ਐਕਸਟਰਾ ਬਾਈ ਵੱਲੋਂ ਮਾਣ ਤਾਨ ਕੀਤਾ ਜਾਊਗਾ। ਤੇ ਬਾਈ ਜੀ ਲੋਕੇਸ਼ਨ ਕੀ ਹੈਗੀ ਆਪਣੀ?
ਲੋਕੇਸ਼ਨ ਵੀਰੇ ਆਪਣੀ ਹੈਗੀ ਹੈ ਜੀ, ਆਪਣੀ ਸਿਟੀ ਮਲੋਟ ਹੈ ਜੀ, ਗ੍ਰੇਨ ਮਾਰਕੀਟ ਹੈ ਜੀ, 487 ਨੰਬਰ ਆਪਣੀ ਦੁਕਾਨ ਹੈ, 7 ਕਾਰ ਡੀਲ ਆਪਣੀ ਦੁਕਾਨ ਦਾ ਨਾਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, 487 ਨੰਬਰ। ਲਓ ਜੀ, ਜ਼ੂਮ ਕਰਕੇ ਵੀ ਆਪਾਂ ਦੱਸਤਾ। ਤੇ ਬਾਈ ਜੀ ਆਪਣਾ ਇੱਕ ਵਾਰੀ ਨੰਬਰ ਕਨਫਰਮ ਕਰਾ ਦਿਓ।
ਨੰਬਰ ਵੀਰੇ 99156 05001, 99156 ਵੀਰੇ 05001।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ
ਤੁਸੀਂ ਕੋਈ ਵੀ ਜਾਣਕਾਰੀ ਲੈਣੀ ਗੱਡੀ ਬਾਰੇ ਤਾਂ ਮੈਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਜੇ ਪਰਸਨਲ ਫੋਟੋਆਂ ਮੰਗਾਉਣੀਆਂ ਉਹ ਵੀ ਮੈਂ ਪਾ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਹੋਰ ਵੀ ਕੋਈ ਡਾਟਾ ਚਾਹੀਦਾ ਅਵੇਲੇਬਲ ਕਰਾ ਦਾਂਗੇ।
ਇੱਕ ਲੱਕੀ ਵੀਰੇ ਆਪਾਂ ਹੋਰ ਗੱਲ ਕਰਨੀ ਸੀ ਗੱਡੀ ਬਾਰੇ ਵੀ ਜੇ ਕਿਸੇ ਨੇ ਐਕਸਚੇਂਜ ਆਫਰ ਵੀ ਤੁਸੀਂ ਲਾਉਣੇ ਹੋ?
ਹਾਂਜੀ ਵੀਰ, ਕੋਈ ਛੋਟੀ ਗੱਡੀ ਹੈ ਵਿੱਚ ਕਟਿੰਗ ਕਰਾਣੀ ਹੈ ਤਾਂ ਆਪਾਂ ਕਰ ਲਾਂਗੇ।
ਹਾਂਜੀ ਹਾਂਜੀ, ਠੀਕ ਹੈ, ਉਹ ਵੀ ਹੋ ਜਾਂਦੀ ਹੈ। ਠੀਕ ਹੈ ਜੀ।
ਹਾਂਜੀ, ਹੋ ਜੂਗੀ।
ਲਓ ਵੀ ਦੋਸਤੋ, ਗੱਡੀ ਬਾਰੇ ਆਪਣੇ ਕੋਲੇ ਪੂਰੀ ਡਿਟੇਲ ਆ ਚੁੱਕੀ ਹੈਗੀ ਤੇ ਕਿਸੇ ਵੀ ਵੀਰ ਨੇ ਗੱਡੀ ਬਾਰੇ ਕੋਈ ਨੌਲੇਜ ਲੈਣੀ ਹੈ ਜਾਂ ਗੱਡੀ ਲੈਣੀ ਹੈ ਤਾਂ ਆਪਣੇ ਲੱਕੀ ਹੋਰੇ ਵੀਰਾਂ ਨਾਲ ਗੱਲਬਾਤ ਆਪਾਂ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਪਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਗੱਡੀ ਬਾਰੇ।
Welcome ਜੀ।